ਕੀ ਬਣੂਗਾ ਤੇਰਾ ਨੀ ਕੁੜੀਏ, ਦੂਜੀ ਤਾਂ ਚੱਲੀ ਵਿਆਹ ਕੇ ਘਰੋਂ। ਹਾਏ, ਉਹਨੇ ਚਲੀ ਜਾਣਾ। ਹਾਏ ਹਾਏ, ਗੁਰਦੀਪ ਰਹਿ ਗਈ ਸਾਡੀ ਕੱਲੀ। ਮੱਝਾਂ ਕਦੇ ਗਾਵਾਂ, ਹਾਏ, ਕਦੇ ਜਵਾਕ ਸਾਂਭ ਲੋ। ਉਹ ਲੈ।
ਤਾਜ ਮਹਿਲ ਬਣਾਉਣ ਵਾਲੇ ਮਿਸਤਰੀ ਨਹੀਂ ਨਾ ਬਾਅਦ ਚ ਲੱਭੇ ਤੇ ਉਵੇਂ ਤੁਸੀਂ ਵੀ ਨਾ ਬਾਅਦ ਚ ਲੱਭੋ।
ਇਹਨੂੰ ਰੰਗ ਕਰ ਦਿਓ, ਇਹਨੂੰ ਨਾ ਤਾਜ ਮਹਿਲ ਬਣਾ ਦੇ ਕਿਸੇ ਤਰੀਕਾ। ਤੂੰ ਹੁਣ ਕਹਿੰਦਾ ਜਿਵੇਂ ਦਾ ਕਹਾਂਗਾ ਉਵੇਂ ਦਾ ਕਰ ਦੂੰ, ਤਾਜ ਮਹਿਲ ਬਣਾ ਦੇ ਇਹਨੂੰ।
ਹਾਂ, ਉਹ।
ਚੁੱਕ ਕੇ ਤੇ ਫਿੜੇ ਮੂੰਹ ਕਹਿਣ ਵਾਲਿਆਂ ਦੇ ਤੇ ਉਹੋ ਜਿਹੇ ਸੁਣਨ ਵਾਲਿਆਂ ਦੇ।
ਇਹਦਾ ਮਤਲਬ ਮੰਮੀ ਤੇਰੇ ਵੀ?
ਮੇਰੇ ਵੀ ਫਿੜੇ ਮੂੰਹ ਹੀ ਆ ਜਿਹਨੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਕੀ ਬਣੂਗਾ ਤੇਰਾ ਨੀ ਕੁੜੀਏ, ਦੂਜੀ ਤਾਂ ਚੱਲੀ ਵਿਆਹ ਕੇ ਘਰੋਂ। ਹਾਏ, ਉਹਨੇ ਚਲੀ ਜਾਣਾ। ਹਾਏ ਹਾਏ, ਗੁਰਦੀਪ ਰਹਿ ਗਈ ਸਾਡੀ ਕੱਲੀ।
ਮੈਂ ਕਾਹਤੋਂ ਕੱਲੀ ਮੇਰੇ?
ਕੱਲੀ ਆ ਸਾਰਾ ਦਿਨ ਉਧਰ ਕਦੇ ਆ ਕੱਪੜੇ, ਕਦੇ ਮੱਝਾਂ, ਕਦੇ ਗਾਵਾਂ, ਹਾਏ, ਕਦੇ ਜਵਾਕ ਸਾਂਭ ਲੋ। ਇਹ ਵੇਖੋ, ਤੁਹਾਨੂੰ ਮੈਂ ਸਟੋਰੀ ਮਾਉ ਰੋਂਦੀ ਵੇਖਿਓ ਕਿਵੇਂ ਮੂੰਹ ਤੇ ਹੱਥ ਜਿਹਾ ਰੱਖ ਕੇ ਰੋਂਦੀ ਨਹੀਂ। Good morning, have a nice day. ਡਰਾਈਵਰੀ ਵੇਖ ਲਓ ਜੀ, ਡਰਾਈਵਰੀ, ਵਾਹ ਜੀ ਵਾਹ, ਮੋਟੇ ਡਰਾਈਵਰੀ, ਵਾਹ ਜੀ ਵਾਹ। ਬੱਸ ਕਰਾ ਦੀ ਬੇਇੱਜ਼ਤੀ। ਉਹ ਲੈ। ਠੀਕ ਆ, ਜਿਹੜਾ ਤੁਸੀਂ ਆਹ ਗੱਟਾ ਰੱਖ ਲਿਆ ਨਾ ਇੱਥੇ, ਇਸ ਚੀਜ਼ ਨੇ ਤੇ ਮੈਨੂੰ ਕੀਲ ਕੇ ਰੱਖਤਾ ਈ। ਪੇਂਟਰ ਹੀ ਇਹ ਆ, ਬਾਕੀ ਤਾਂ ਥਾਂ ਹੀ ਘੇਰੀ ਆ।
ਆ ਵੇਖ ਲੈ ਕਿਹਾ ਕਿੱਥੇ ਆ ਤੇ ਸੁੱਟੇ ਕਿੱਥੇ ਆ। ਅੱਧ ਵਿਚਾਲੇ ਥਾਂ ਡਿੱਗ ਪਿਆ ਵਾ, ਮੈਂ ਉਹਨੂੰ ਬੂਹੇ ਦੇ ਕੋਲ ਕਿਹਾ ਵਾ।
ਤੇਰੀਆਂ ਅੱਖਾਂ 'ਚ ਆ ਗਿਆ ਪਾਣੀ ਆ। ਲੈ ਸ਼ਰਤ ਰੱਖ ਲੈ, ਅੱਜ ਤੂੰ ਗਾਵਾਂ ਵੀ ਚੋ ਕੇ ਵੇਖਣੀਆਂ ਵਾ। ਤੇ ਕੱਲ ਤੋਂ ਬਾਬੇ ਦਾ ਨਾਮ ਲੈ ਕੇ ਆ ਜਾ ਕਰ 6 ਵਜੇ ਫਿਰ।
ਮਸ਼ੀਨ ਲਾ ਕੇ ਵੇਖੀ ਤੂੰ। ਨਹੀਂ ਹੁਣ ਕਹੀ ਨਾ ਚੁੱਕ ਕੇ ਤੇ ਫਿੜੇ ਮੂੰਹ ਕਹਿਣ ਵਾਲਿਆਂ ਦੇ ਤੇ ਉਹੋ ਜਿਹੇ ਸੁਣਨ ਵਾਲਿਆਂ ਦੇ।
ਕਿੱਦਣ? ਇਹਦਾ ਮਤਲਬ ਮੰਮੀ ਤੇਰੇ ਵੀ?
ਮੇਰੇ ਵੀ ਫਿੜੇ ਮੂੰਹ ਹੀ ਆ ਜਿਹਨੇ ਕਿਹਾ ਵਾ ਵੀ ਐਂ ਕਰਦੇ। ਤੈਨੂੰ ਮੈਂ ਬੂਹੇ ਦੇ ਥੱਲੇ ਕਿਹਾ ਵਾ ਵੀ ਬੂਹੇ ਦੇ ਥੱਲੇ ਵਾੜ। ਉਹੋ ਜਿਹੇ ਕਹਿਣ ਵਾਲਿਆਂ ਦੇ ਤੇ ਉਹੋ ਜਿਹੇ ਸੁਣਨ ਵਾਲਿਆਂ ਦੇ।
ਕਮੀ ਪੇਸ਼ੀ ਛੱਡਿਓ ਨਾ ਕੋਈ, ਚੰਗਾ।
ਕਮੀ ਪੇਸ਼ੀ ਛੱਡੀ ਨਹੀਂ ਜੋ ਗੱਟਾ ਹੀ।
ਬਾਕੀ ਆ ਗੱਟਾ ਵਾਲ ਪੱਟੀ ਦਾ ਇੱਥੇ ਨਾ ਕਿਤੇ ਪਿਆ ਰਹਿ ਜੇ ਘੋੜੀ ਤੇ ਹੀ ਲਾਉਣਾ ਇਹ ਵੀ। ਹਾਂ, ਤੇ ਮੇਰਾ ਵੀਰਾ ਵੇਲ ਨਾ ਕਿਤੇ ਤੋੜ ਕੇ ਸੱਟ ਦੇ ਵੀ ਧਿਆਨ ਨਾਲ, ਚੰਗਾ। ਬੜੇ ਐ ਪੁੱਤਾਂ ਵਾਂਗੂ ਪਾਲੀ ਮੈਂ ਤਾਂ ਨੂੰ।
6 ਫੁੱਟੀਆਂ ਘੋੜੀਆਂ ਨਾ, ਇਹਦੇ ਢੋਲੇ ਵਾਲੇ ਰੋਡ ਤੇ ਪਈਆਂ ਕਿਸੇ ਦੇ ਘਰੇ ਜਿੱਧਰ ਅਸੀਂ ਲੱਗੇ ਸੀ।
ਹਾਂ, ਅੱਛਾ।
ਆ ਕਿੰਨੇ ਫੁੱਟੀਆਂ ਵਾ?
ਚੱਕ ਲਾਉਣੀਆਂ 5 ਫੁੱਟੀਆਂ।
ਅੱਛਾ, ਫੁੱਟ ਵਧਾਉਣਾ ਤੂੰ ਪੂਰਾ।
ਘੋੜੀਆਂ 8 ਫੁੱਟੀਆਂ ਵੀ ਦੋ ਤਿੰਨ ਹੈਗੀਆਂ ਲਈਆਂ ਐ।
ਨਹੀਂ, ਇਹਦੇ ਨਾਲ ਸਰ ਨਾ ਜਾਊ, ਤੁਹਾਡਾ ਹੱਥ ਵਧੀਆ ਤਾਂ ਪਹੁੰਚਦਾ ਕਿ ਬਾਹਰਲੇ ਬੰਨੇ?
ਹਾਂ, ਤਾਂ ਹੀ ਗੱਟਾ ਗੁੱਟਾ ਰੱਖਿਆ।
ਨਹੀਂ, ਬਾਹਰਲੇ ਬੰਨੇ।
ਕਿੱਧਰ?
ਪਰਲੇ ਬੰਨੇ, ਬਾਹਰਲੇ ਬੰਨੇ।
ਹਾਂ, ਪਰਲੇ ਬੰਨੇ ਵੀ ਲੱਗ ਜੂ ਕੋਈ ਨੀ।
ਉਧਰ ਲੋਡ ਪਊਗੀ ਤੁਹਾਨੂੰ ਮੈਨੂੰ ਲੱਗਦਾ ਜ਼ਿਆਦਾ।
ਹੁਣ ਬਾਈ ਨੇ ਆਉਣਾ ਨਾ, ਉਹਨੂੰ ਅਸੀਂ ਕਿਹਾ ਵਾ ਰੇੜੇ ਤੇ ਘੋੜੀਆਂ ਦੋ ਵੱਡੀਆਂ ਤੇ ਇੱਕ
ਠੀਕ ਆ, ਮੰਗਾਓ ਮੰਗਾਓ ਘੋੜੀਆਂ, ਭਲਾ 10 ਫੁੱਟੀਆਂ ਮੰਗਾ ਲਓ। ਕੰਮ ਬਸ ਤਸੱਲੀ ਬਖਸ਼ ਕਰਦੇ ਫਿਰ ਨਜ਼ਾਰਾ ਬੰਦ ਐ।
ਕੋਈ ਨੀ,
ਬਸ ਲੋਕੀ ਕਹਿਣ ਵਾ ਠੀਕ ਆ ਵੀ ਰੰਗ ਵਾਲੇ ਬੰਦੇ ਕਿੱਥੇ ਆ।
ਤੂੰ ਜਿਵੇਂ ਦਾ ਕੰਮ ਕਹੇਗਾ ਨਾ ਉਵੇਂ ਦਾ ਕਰਾਂਗੇ।
ਜਿਵੇਂ ਤਾਜ ਮਹਿਲ ਬਣਾਉਣ ਵਾਲੇ ਮਿਸਤਰੀ ਨਹੀਂ ਨਾ ਬਾਅਦ ਚੋਂ ਲੱਭੇ, ਤੇ ਉਵੇਂ ਤੁਸੀਂ ਵੀ ਨਾ ਬਾਅਦ ਚੋਂ ਲੱਭੋ।
ਇਹਨੂੰ ਰੰਗ ਕਰ ਦਿਓ, ਇਹਨੂੰ ਨਾ ਤਾਜ ਮਹਿਲ ਬਣਾ ਦੇ ਕਿਸੇ ਤਰੀਕਾ। ਤੂੰ ਹੁਣ ਕਹਿੰਦਾ ਜਿਵੇਂ ਦਾ ਕਹਾਂਗਾ ਉਵੇਂ ਦਾ ਕਰ ਦੂੰ, ਤਾਜ ਮਹਿਲ ਬਣਾ ਦੇ ਇਹਨੂੰ।
ਹਾਂ, ਉਹ ਬਸ
ਆ ਉਹੀ ਬੰਦਾ
ਫਿਰ ਆਪਾਂ ਕਮਾਈ ਕਰਾਂਗੇ।
ਵੀਡੀਓ ਨਾ ਬਣਾ, ਉਹ ਲੱਗੀ ਆ।
ਹਾਂ ਹਾਂ, ਫਿਰ ਆਪਾਂ ਟਿਕਟ ਰੱਖ ਦਿਆਂਗੇ ਘਰ ਦੀ ਵੇਖਣ ਨੂੰ ਲੋਕਾਂ ਨੂੰ। ਤਾਜ ਮਹਿਲ ਬਣਾ ਕੇ ਫਿਰ ਕਮਾਈ ਕਰਾਂਗੇ ਆਪਾਂ ਚੰਗੀ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।